ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਕਰੋਗੇ ਮੀਰੀ ਪੀਰੀ ਨਗਰਕੀਰਤਨ ਦੇ, ਜੋ ਕਿ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਿੱਖ ਸਰੀ ਡੈਲਟਾ ਤੋਂ ਸ਼ੁਰੂ ਹੁੰਦਾ ਹੈ। ਆਜੋ ਪਹਿਲਾਂ ਡਰੋਨ ਦੇ ਰਾਹੀਂ ਆਪਾਂ ਤੁਹਾਨੂੰ ਕਰਵਾਉਂਦੇ ਆ ਇਸ ਨਗਰ ਕੀਰਤਨ ਦੇ ਦਰਸ਼ਨ।
ਪੰਥ ਕੀ ਜੀਤ, ਪੰਥ ਕੀ ਜੀਤ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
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 ਦੇਗ ਤੇਗ ਫਤਿਹ, ਦੇਗ ਤੇਗ ਫਤਿਹ।
ਫਤਿਹ, ਦੇਗ ਤੇਗ ਫਤਿਹ।
ਹਾਂ। ਪੰਥ ਕੀ ਜੀਤ, ਪੰਥ ਕੀ ਜੀਤ।
ਪੰਥ ਕੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਟਰੈਵਲ ਸਿੰਘ। ਮੇਰੇ ਹੁਣ ਤੱਕ ਚੱਲ ਰਹੇ ਸੀਗੇ ਇੰਟਰਨੈਸ਼ਨਲੀ ਟੂਰ ਦੇ ਜਿਹੜੇ ਵਲੌਗ ਚੱਲ ਰਹੇ ਸੀਗੇ, ਤੇ ਮੈਂ ਹੁਣ ਇਹ ਸੋਚਿਆ ਵੀ ਜਿਹੜਾ ਮੈਨੂੰ ਇੰਸਟਾਗ੍ਰਾਮ ਤੇ ਤੁਸੀਂ ਸਾਰਿਆਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਤੇ ਮੈਂ ਹੁਣ ਆਪਦਾ ਜਿਹੜਾ ਉਹ ਟੂਰ ਆ ਅਫਰੀਕਾ 'ਚ, ਉੱਥੇ ਹੀ ਸਟਾਪ ਲਾ ਕੇ ਤੇ ਮੈਂ B C ਦੇ ਵਲੌਗ ਸ਼ੁਰੂ ਕਰ ਦਵਾਂ, ਕਿਉਂਕਿ ਮੈਨੂੰ ਉਮੀਦ ਆ B C ਦੇ ਵਲੌਗ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਦੇਖੋਗੇ, ਤੁਹਾਨੂੰ ਉਹ ਹੈਲਪ ਵੀ ਕਰਨਗੇ। ਜਿਹੜੀਆਂ ਜਿਹੜੀਆਂ ਜਗ੍ਹਾ ਦੀਆਂ ਸਾਰੇ ਮੈਨੂੰ ਕਾਲਸ ਕਰਦੇ ਆ, ਡੀਐਮ ਕਰਦੇ ਆ ਵੀ ਇਹ ਜਗ੍ਹਾ ਕਿਵੇਂ ਆ, ਇੱਥੇ ਕਿਵੇਂ ਜਾਣਾ, ਉਹਦੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਵਲੌਗਾਂ ਦੇ ਵਿੱਚ ਮਿਲ ਜਾ ਕਰੂਗੀ। ਤਾਂ ਕਰਕੇ ਮੈਂ ਅਫਰੀਕਾ ਸੀਰੀਜ਼ ਬੰਦ ਕਰਕੇ ਉਹਨਾਂ ਨੂੰ ਬਾਅਦ ਚ ਬਣਾਉਂਗਾ, ਕਿਉਂਕਿ ਅਫਰੀਕਾ ਦੇ ਜਿਹੜੇ ਉਹ ਵਲੌਗ ਆ ਨਾ, ਉਹਨਾਂ ਵਾਸਤੇ ਮੈਨੂੰ ਐਡੀਟਿੰਗ ਲਈ ਵੀ ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਤੇ ਇੰਨੇ ਵਿਊਜ਼ ਮਿਲ ਨਹੀਂ ਰਹੇ, ਕਿਉਂਕਿ ਉਹਦੇ ਵਿੱਚ ਇਨਫੋਰਮੇਸ਼ਨ ਬਹੁਤ ਜ਼ਿਆਦਾ ਹੈ, ਕਿਉਂਕਿ ਟਰਾਈਬਾਂ ਨੂੰ ਮਿਲ ਰਿਹਾ, ਜਿਹੜੀਆਂ ਟਰਾਈਬਾਂ ਨੂੰ ਮਿਲ ਰਿਹਾ ਉਹ ਟਰਾਈਬਾਂ ਦਾ ਬੜਾ ਲੰਮਾ ਇਤਿਹਾਸ ਹੈ, ਤੇ ਉਹ ਇਤਿਹਾਸ ਜਿਹੜਾ ਲੰਬਾ ਇੰਨਾ ਉਹਨਾਂ ਦਾ ਵਧੀਆ ਇਤਿਹਾਸ ਆ, ਉਹਨਾਂ ਦਾ ਕਲਚਰ ਆ, ਮੈਂ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਮੂਹਰੇ ਲੈ ਕੇ ਆਉਣਾ ਚਾਹੁੰਦਾ। ਫਿਰ ਮੈਂ ਉਹ ਜਾਂ ਤਾਂ ਮੈਂ ਹੁਣ ਇੰਡੀਆ ਜਾਣਾ ਚਾਰ ਮਹੀਨਿਆਂ ਤੱਕ, ਤਿੰਨ ਮਹੀਨਿਆਂ ਤੱਕ, ਉਦੋਂ ਪਾਊਂਗਾ ਇੰਡੀਆ ਜਾ ਕੇ, ਤੇ ਜਾਂ ਫਿਰ ਸੋਚੂੰਗਾ। ਫਿਲਹਾਲ ਲਈ ਮੈਂ ਹੁਣ ਬ੍ਰਿਟਿਸ਼ ਕੋਲੰਬੀਆ ਦੇ ਮੇਰੇ ਕਾਫੀ ਆਹ ਸਮਰ ਮੈਂ ਮੈਨੂੰ ਵਾਪਸ ਆਏ ਟੂਰ ਤੇ ਤਿੰਨ ਮਹੀਨੇ ਹੋ ਗਿਆ, ਮੈਂ ਬਹੁਤ ਸਾਰੇ ਵਲੌਗ ਬਣਾ ਚੁੱਕਿਆ, ਪਰ ਉਹ ਵਲੌਗ ਪਏ ਹੀ ਆ। ਮੈਂ ਸੋਚਦਾ ਮੈਂ ਉਹਨਾਂ ਨੂੰ ਨਾਲ ਦੀ ਨਾਲ ਪਾਉਣੇ ਸ਼ੁਰੂ ਕਰਾਂ, ਉਹਨਾਂ ਨੂੰ ਵਧੀਆ ਤਰੀਕੇ ਨਾਲ ਬਣਾਉਣਾ, ਤੁਸੀਂ ਵੀ ਪਸੰਦ ਕਰੋਗੇ। ਤੇ ਮੈਂ ਪੱਗ ਬੰਨ੍ਹ ਕੇ ਸੋਹਣਾ ਪੁੱਤ ਮਾਂ ਦਾ ਤਾਂ ਬਣਿਆ ਹੋਇਆ, ਕਿਉਂਕਿ ਮੈਂ ਚੱਲਿਆ ਨਗਰ ਕੀਰਤਨ ਦੇ ਦਰਸ਼ਨ ਕਰਨ ਵਾਸਤੇ, ਜਿਹੜਾ ਕਿ ਜਿਹੜਾ ਆਪਣਾ ਗੁਰਦੁਆਰਾ ਸਕਾਟ ਰੋਡ ਤੇ ਬਹੱਤਰ ਤੇ ਜਿਹੜਾ ਗੁਰਦੁਆਰਾ ਮੈਕਡੋਨਲਡ ਦੇ ਸਾਹਮਣੇ, ਉਸ ਗੁਰਦੁਆਰੇ ਨਗਰ ਕੀਰਤਨ ਆਪਾਂ ਚੱਲੇ ਆ ਦਰਸ਼ਨ ਕਰਨ। ਨਾਲ ਅੱਜ ਆਪਾਂ ਤੁਹਾਨੂੰ ਵੀ ਦਰਸ਼ਨ ਕਰਾ ਦਿੰਦੇ ਆ। ਤੇ ਬ੍ਰਿਟਿਸ਼ ਕੋਲੰਬੀਆ ਦੇ ਜਿਹੜੇ ਵਲੌਗਸ ਆ ਉਹ ਅੱਜ ਤੋਂ ਸ਼ੁਰੂ ਹੋ ਜਾਣੇ। ਮੈਂ ਅੱਜ ਇਹ ਵਲੌਗ ਐਡਿਟ ਕਰਕੇ ਤੁਹਾਡੇ ਲਈ ਪਾ ਦੇਣਾ।
ਕੇ ਜਾ ਰਿਹਾ ਮੈਂ ਇੱਕ ਸੌ ਚੌਵੀ ਤੇ ਪਹੁੰਚ ਗਿਆ। ਬਸ ਸਾਡੇ ਘਰ ਤੋਂ ਪੰਜ ਮਿੰਟ, ਪੰਜ ਤਾਂ ਨਹੀਂ, ਦਸ ਕੁ ਮਿੰਟ ਲੱਗਣੇ ਆ ਮੈਨੂੰ। ਮੈਂ ਇੱਕ ਸੌ ਚੌਵੀ ਤੇ ਇੱਧਰ ਮੁੜਨਾ, ਪੱਤਰ ਤੋਂ ਨਗਰ ਕੀਰਤਨ ਸ਼ੁਰੂ ਹੋ ਜਾਣਾ ਤੇ ਆਪਾਂ ਚੱਲਦੇ ਆਂ, ਦਰਸ਼ਨ ਕਰਦੇ ਆਂ ਤੇ ਤੁਹਾਨੂੰ ਵੀ ਕਰਾਉਂਦੇ ਆ ਨਗਰ ਕੀਰਤਨ ਦੇ। ਤੇ ਇਸ ਤੋਂ ਬਾਅਦ ਸਾਡਾ ਕੱਲ ਦਾ ਟ੍ਰਿਪ ਆ, ਕੱਲ ਦਾ ਵਲੌਗ ਵੀ ਨਾਲ ਨਹੀਂ ਆਊਗਾ, ਦੋ ਤਿੰਨ ਦਿਨ ਬਾਅਦ ਆਊਗਾ। ਕੱਲ ਨੂੰ ਆਪਾਂ ਜਾ ਰਹੇ ਆ ਵੈਂਡੀ ਥੌਮਸਨ ਹੱਟ। ਵੈਂਡੀ ਥੌਮਸਨ ਹੱਟ ਪੈਂਬਰਟਨ ਤੋਂ ਚਾਲੀ ਕੁ ਮਿੰਟ ਦੀ ਡਰਾਈਵ ਤੇ ਆ। ਉਦੋਂ ਬਾਅਦ ਸਾਨੂੰ ਵਨ ਵੇ ਅੱਠ ਕਿਲੋਮੀਟਰ ਦੀ ਹਾਈਕ ਕਰਨੀ ਪੈਣੀ ਆ। ਆਪਣਾ ਇਹ ਹੈਗਾ ਟੂਰ ਬੈਕ ਪੈਕਿੰਗ ਦਾ। ਸੋ ਆਪਣੇ ਵੱਡੇ ਵੱਡੇ ਬੈਗ ਵਿੱਚੇ ਸਲੀਪਿੰਗ ਬੈਗ ਵਿੱਚੇ ਸਾਰਾ ਕੁਝ ਪਾ ਕੇ A to Z ਸਮਾਨ, ਨਾਲੇ ਤੁਹਾਨੂੰ ਸਮਾਨ ਵੀ ਦਿਖਾਊਂਗਾ, ਉਹ ਲੈ ਕੇ ਆਪਾਂ ਚੱਲੇ ਆ ਕੈਂਪਿੰਗ ਕਰਨ ਵਾਸਤੇ ਪਹਾੜ ਦੇ ਜਮਾ ਉੱਪਰ ਨੂੰ। ਤੇ ਉਹ ਵਲੌਗ ਆਪਣਾ ਅਗਲਾ ਆਉਣਾ, ਉਹ ਸ਼ੁਰੂਆਤ ਦਾ ਪਹਿਲਾ ਵਲੌਗ ਹੋਊਗਾ। ਆਹ ਵਾਲੇ ਵਲੌਗ ਦੇ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਵਲੌਗ ਮੈਂ ਸ਼ੁਰੂ ਕਰ ਦੇਣੇ ਆ। ਚੱਲ ਬੱਤੀ ਦੀ ਵੇਟ ਆ, ਹਰੀ ਹੋਵੇ। ਇਹ ਪੱਤਰ ਤੇ ਤੇ ਇੱਕ ਸੌ ਚੌਵੀ ਤੇ ਮਸੀਤ ਕੋਲੇ ਆ, ਨਾਲ ਹੀ ਮਸੀਤ ਆ ਗਈ। ਸਲਾਮ ਵਾਲੇਕਮ ਮਸੀਤ ਵਾਲਿਆਂ ਨੂੰ। ਤੇ ਆਹ ਰੋਡ ਬੰਦ ਕੀਤੀ ਹੋਈ ਆ ਇੱਥੋਂ ਤੋਂ, ਇੱਥੋਂ ਨਗਰ ਕੀਰਤਨ ਪਰਲੇ ਪਾਸੇ ਨੂੰ ਜਾਂਦਾ, ਜਾਂ ਤਾਂ ਇੱਥੋਂ ਯੂ ਟਰਨ ਮਾਰਦਾ ਹੋਣਾ ਨਗਰ ਕੀਰਤਨ, ਜਾਂ ਮੇ ਵੀ ਆਹ ਥੋੜੇ ਟਾਈਮ ਲਈ ਆਹ ਵੀ ਰੋਡ ਬੰਦ ਕੀਤੀ ਹੋਣੀ ਆ, ਮੈਨੂੰ ਇਹ ਪਤਾ ਨਹੀਂ ਕਿਉਂਕਿ ਮੈਂ ਲੇਟ ਹੋ ਗਿਆ। ਰਾਤ ਮੈਂ ਗਿਆ ਵੈਸੇ ਜੰਗਲ 'ਚ ਸੌਣ ਨੂੰ ਤੇ ਵਾਪਸ ਆਇਆ ਅਰਾਊਂਡ ਸਾਢੇ ਦਸ। ਸਾਢੇ ਦਸ ਵਾਪਸ ਆ ਕੇ ਉਸ ਤੋਂ ਬਾਅਦ ਮੇਰੇ ਥੋੜੇ ਜਿਹੇ ਨਖਰੇ ਹੁੰਦੇ ਆ ਤਿਆਰ ਹੋਣ ਲਈ, ਛਿੰਗਣੇ ਮਿੰਗਣੇ, ਮਸਾਂ ਤਿਆਰ ਹੋਇਆ ਮੈਂ। ਤੇ ਸੋ ਹੁਣ ਆਪਾਂ ਬਸ ਨੇੜੇ ਹੀ ਆ, ਭੁੱਖ ਵੀ ਲੱਗੀ ਪਈ ਆ। ਪਹਿਲਾਂ ਤਾਂ ਤੁਹਾਨੂੰ ਲੰਗਰ ਦੇ ਦਰਸ਼ਨ ਕਰਾਵਾਂਗੇ, ਫਿਰ ਤੁਹਾਨੂੰ ਬਾਬਾ ਜੀ ਦੇ ਵੀ ਕਰਾਵਾਂਗੇ। ਆਹ ਦੇ ਸੰਗਤਾਂ ਖੜੀਆਂ ਤਿਆਰ ਹੋ ਕੇ, ਸਾਡੇ ਵਾਂਗੂ ਸੰਗਤਾਂ ਕਾਫੀ ਲੇਟ ਹੈਗੀਆਂ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਦੀ ਸ਼ੁਰੂਆਤ ਮੇਰੀ ਫੇਵਰੇਟ ਚੀਜ਼ ਨਾਲ, ਜਿਹੜਾ ਕਿ ਫਰੂਟ, ਤੇ ਉਤੋਂ ਸਾਰਿਆਂ ਨਾਲੋਂ ਫੇਵਰੇਟ ਫਰੂਟ ਮਤੀਰਾ, ਵਾਟਰਮੈਲਨ। ਸੋ ਆਪਾਂ ਮਤੀਰਾ ਖਾਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ, ਦੇਖੋ।
ਨਿਰਕੰ ਪ੍ਰਣਾਸ ਹੈ, ਮ੍ਰਿਤਿਉ ਪ੍ਰਵਾਸ ਹੈ, ਇੰਦਰਪਤਿ ਪ੍ਰਭਾ ਹੈ, ਸਦੈਵੰ ਸਦਾ ਹੈ, ਵਿਭੁਗਤ ਸਰੂਪ ਹੈ, ਪਰਿਜੁਗਤ ਅਨੂਪ ਹੈ, ਨਿਰੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ।
ਤੁਰਦੇ ਫਿਰਦੇ ਆਪਾਂ ਨੂੰ ਹੁਣ ਇੱਥੇ ਮਿਲਿਆ ਨਿਹੰਗਾ ਸਿੰਘਾਂ ਦਾ ਪ੍ਰਸ਼ਾਦ ਤੇ ਆਪਾਂ ਪ੍ਰਸ਼ਾਦ ਛਕਦੇ ਆਂ।
ਕੀ ਸੋਹਣੀ ਹਵਾ ਚੱਲਦੀ ਹੈ ਤੇ ਸਾਰੀ ਸੰਗਤ ਵੇਖੋ ਬੈਠੀ ਆਰਾਮ ਨਾਲ, ਸਕੂਨ ਦੇ ਵਿੱਚ ਹਵਾ ਨਾਲ ਬੈਠੀ ਸੰਗਤ। ਉਹ ਪਹੁੰਚ ਚੱਲੇ ਆਪਾਂ ਗੁਰਦੁਆਰਾ ਸਾਹਿਬ ਦੇ ਜਮਾ ਕੋਲੇ, ਜਿੱਥੇ ਸਾਡੇ ਘਰ ਦੇ ਬੈਠੇ। ਉਹ ਆ ਗਿਆ ਗੁਰਦੁਆਰਾ ਸਾਹਿਬ। ਯਾਰ ਭੁੱਲ ਹੀ ਗਿਆ, ਇੰਦੀ ਨਾਲ ਖੜਾ ਪੰਦਰਾਂ ਵੀਹ ਮਿੰਟ ਗੱਲਾਂ ਮਾਰੀ ਗਿਆ ਇੰਦੀ ਬਾਈ ਨਾਲ, ਤੇ ਹੁਣ ਉਹ ਚਲਾ ਗਿਆ, ਨਹੀਂ ਤਾਂ ਉਹਦੇ ਨਾਲ ਵੀ ਮਾੜਾ ਜਿਹਾ ਵਲੌਗ ਪਾਉਣਾ ਸੀ। ਚਲੋ ਕੋਈ ਨਹੀਂ, it's fine, it's fine. ਜੀ ਸਾਨੂੰ ਸਾਡੀਆਂ ਸੰਗਤਾਂ ਮਿਲ ਗਈਆਂ, ਹੁਣ ਤੁਹਾਨੂੰ ਜਿੰਦ ਕੌਰ ਦੇ ਦਰਸ਼ਨ ਕਰਾ ਦਈਏ ਇੱਥੇ। ਆਹ ਤੇ ਬੈਠੀ ਸਾਡੀ ਜਿੰਦ।
ਪਰ ਅਸੀਂ ਅੱਜ ਸੂਟ ਨਹੀਂ ਪਾਇਆ ਕਿਉਂਕਿ ਗਰਮੀ ਆ, ਅਸੀਂ ਸੂਟ ਨਹੀਂ ਪਾ ਕੇ ਆਏ ਅੱਜ।
ਹੈਲੋ ਜਿੰਦ। ਹਾਂ, ਸੂਟ ਨਹੀਂ ਪਾਇਆ ਹੈ?
ਕਿ ਮਾਂ ਮਾਂ ਗਰਮੀ ਆ।
ਹਾਂ, ਕਿਵੇਂ ਆ?
ਉਹ ਤੈਨੂੰ ਪਛਾਣਦੀ ਨਹੀਂ ਪਈ ਉਹ।
ਮੰਮੀ ਹੁਣਾਂ ਨੂੰ ਵੀ ਮਿਲ ਲਏ, ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰ ਲਏ। ਹੁਣ ਆਪਾਂ ਪਾਲਕੀ ਸਾਹਿਬ ਦੇ ਦਰਸ਼ਨ ਕਰਦੇ ਆਂ, ਲੱਭਦੇ ਆਂ ਆਪਾਂ ਕਿਸ ਸਟਰੀਟ ਦੇ ਉੱਤੇ ਆ ਨਗਰ ਕੀਰਤਨ ਹੁਣ, ਤੇ ਚੱਲ ਕੇ ਤੁਹਾਨੂੰ ਵੀ ਦਰਸ਼ਨ ਕਰਾਉਣੇ। ਉਸ ਤੋਂ ਬਾਅਦ ਮੈਂ ਤਿਆਰੀ ਕਰਨੀ ਆ। ਉਹ ਮੰਮੀ ਹੁਣੇ ਦਾ ਨਾਲ ਜਾਂਦੇ ਲੈ, ਮੈਨੂੰ ਪਤਾ ਹੀ ਨਹੀਂ। ਤੇ ਇਸ ਤੋਂ ਬਾਅਦ ਜਿਹੜੀ ਕੱਲ ਨੂੰ ਆਪਾਂ ਬੈਕ ਪੈਕਿੰਗ ਤੇ ਜਾਣਾ, ਹਾਈਕ ਕਰਨੀ, ਕੈਂਪਿੰਗ ਕਰਨੀ ਆ, ਉਹਦੀ ਤਿਆਰੀ ਸ਼ੁਰੂ ਕਰਦੇ ਆ। ਤੇ ਆ ਜਾਓ, ਆ ਦੇ ਜਿੰਦ ਬਾਅਦ ਚ
ਜਿੰਦ ਕਹਿੰਦੀ ਹੁਣ ਮੈਂ ਘਰੇ ਜਾਣਾ ਬਸ।
ਦਿਨ। ਲਓ ਵੀ ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਮਣੇ ਆ ਗਈ ਆ ਬਾਬਾ ਜੀ ਦੀ ਪਾਲਕੀ। ਤੁਹਾਨੂੰ ਹੁਣ ਜ਼ੂਮ ਕਰਕੇ ਦਰਸ਼ਨ ਕਰਾਉਨੇ ਆ। ਆ ਵਲੰਟੀਅਰ ਫਿਰਦੇ ਆ ਜੀ,
ਇਹ ਹੋ ਗਈ ਤਾਂ ਇੱਕ ਪਿਆ।
ਸਰੀ ਪੁਲਿਸ ਵਾਲੇ ਗੋ ਕਾਰਟ ਲਈ ਫਿਰਦੇ, ਆਈ ਮੀਨ ਗੋਲਫ ਕਾਰਟ ਨਹੀਂ, ਵਾਟਐਵਰ ਜੋ ਵੀ ਲਈ ਫਿਰਦੇ ਆ, ਕੁਛ ਤਾਂ ਲਈ ਫਿਰਦੇ ਆ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਇੱਕ ਬੈਨਰ ਲੱਗਾ ਦੇਖ ਰਹੇ ਹੋ ਜਿਹਤੇ ਲਿਖਿਆ ਸਿੱਖ ਵਾਰੀਅਰ, ਸਿੱਖ ਵਾਰੀਅਰ, ਸਿੱਖ ਯੋਧੇ ਵੀਹ ਸੌ ਸੋਲਾਂ, ਵੀਹ ਸੌ ਪੱਚੀ ਗੱਤਕਾ ਕੰਪੀਟੀਸ਼ਨ ਗੁਰੂ ਨਾਨਕ ਸਿੱਖ ਗੁਰਦੁਆਰਾ ਸੋਲਾਂ ਦੇ ਨਾਲ ਘੋੜੇ ਦੇ ਉੱਤੇ ਚੜ੍ਹ ਕੇ ਸਿੱਖ ਕਿਵੇਂ ਲੜਾਈ ਲੜਦੇ ਸੀ ਉਹ ਹੋਊਗਾ। ਸੋ ਸੋਲਾਂ ਸਤਾਰਾਂ ਤਰੀਕ।
ਗੁਰੂ ਨਾਨਕ ਸਿੱਖ ਗੁਰਦੁਆਰੇ ਛੇ ਵਜੇ ਨੌ।
ਬਾਬਾ ਜੀ ਦੀ ਪਾਲਕੀ ਆ ਰਹੀ ਆ ਜਮਾਂ ਹੀ ਨੇੜੇ, ਤੇ ਹੁਣ ਤੁਹਾਨੂੰ ਕੋਲੋਂ ਦਰਸ਼ਨ ਕਰਾਉਣੇ ਆ। ਆ ਜਾਓ ਸਾਰੀਆਂ ਸੰਗਤਾਂ।
ਕਰੈ ਮੇਰਾ ਇਹ ਬੜਾ ਸਿੱਧੇ ਨਾਲ ਗੱਲ ਕਰ ਕਰ ਕਰਕੇ ਹਜ਼ਾਰਾਂ ਲੱਖਾਂ ਡਾਲਰ ਖਰਚ ਆਉਂਦੇ ਨੇ ਇਸ ਨਗਰ ਕੀਰਤਨ ਦੇ ਉੱਤੇ। ਤੇ ਦਰਅਸਲ ਸਾਧ ਸੰਗਤ ਜੀ, ਇਹ ਆਪਾਂ ਜਿਹੜਾ ਨਗਰ ਕੀਰਤਨ ਆਖ ਦਈਏ ਜਾਂ ਤੇ ਫਿਰ ਡਾਂਗ ਦੇ ਜ਼ੋਰ ਦੇ ਉੱਤੇ ਪਹਿਰਾ ਲਾ ਕੇ ਇਹ ਅਠਾਈ ਅਠਾਈ ਉਨੱਤੀ ਉਨੱਤੀ ਦਿਨ ਰਾਜ ਕਰ ਜਾਂਦੇ ਨੇ ਰਾਜ, ਤੇ ਹਕੂਮਤਾਂ ਮੱਥੇ ਦੇ ਉੱਤੇ ਹੱਥ ਮਾਰਦੀਆਂ। ਸਾਧ ਸੰਗਤ ਜੀ, ਵੀ ਕਹਿੰਦੇ ਨਾ ਇਹ ਆਪ ਜਿਉਂਦੇ ਨੇ ਨਾ ਸਾਨੂੰ ਜਿਊਣ ਦਿੰਦੇ ਨੇ, ਤੇ ਫਿਰ ਵਿੱਚੋਂ ਗਦਾਰ ਪੈਦਾ ਹੋ ਜਾਂਦੇ ਨੇ। ਕਹਿੰਦੇ ਅਸੀਂ ਦੱਸਦੇ ਆ ਇਹਨਾਂ ਦਾ ਥਾਂ ਟਿਕਾਣਾ ਕਿੱਥੇ ਆ, ਇਹ ਕੀ ਖਾਂਦੇ ਆ, ਇਹ ਕੀ ਪਹਿਨਦੇ, ਇਹਨਾਂ ਦੀ ਮਦਦ ਕੌਣ ਕਰਦਾ ਹੈ। ਗੁਰੂ ਪਿਆਰਿਓ, ਆਪਾਂ ਅੱਜ ਸਾਡਾ ਜ਼ਿਆਦਾ ਨਿਸ਼ਾਨਾ ਇਹ ਹੀ ਹੈ ਕਿ ਆਪਣੇ ਬੱਚਿਆਂ ਨੂੰ ਉੱਚੀ ਵਿੱਦਿਆ ਦੇ ਕੇ ਔਰ ਇਹਨਾਂ ਨੂੰ ਚੰਗੀ ਵਿੱਦਿਆ ਦੇ ਕੇ ਉੱਚੇ ਅਹੁਦਿਆਂ ਦੇ ਉੱਤੇ ਲਾ ਕੇ ਆਪਾਂ ਆਪਣੀ ਕੌਮ ਦਾ ਨਾਂ ਰੋਸ਼ਨ ਕਰੀਏ। ਔਰ ਇਹ ਵੀ ਸਾਡੇ
ਸੁਣ ਸਾਈਆਂ ਮੇਰਾ ਵਾਲਿਆ, ਇੱਕ ਅਰਜ਼ ਸੁਣਾਈਏ, ਚਿੱਤ ਚਾਹੁੰਦਾ ਏ ਅਸਾਂ ਦਾ ਡੁੱਬ ਕੇ ਮਰ ਜਾਈਏ, ਚਿੱਤ ਚਾਹੁੰਦਾ ਏ ਅਸਾਂ ਦਾ ਡੁੱਬ ਕੇ ਮਰ ਜਾਈਏ।
ਉਹ ਹੱਥ ਜੋੜ ਕੇ ਬੋਲਿਆ ਇੰਜ ਸੇਠ ਕਰੋੜੀ, ਖੋਲੀ ਸੱਚੇ ਪਾਤਸ਼ਾਹ ਘੋੜਿਆਂ ਦੀ ਜੋੜੀ, ਖੋਲੀ ਸੱਚੇ ਪਾਤਸ਼ਾਹ ਘੋੜਿਆਂ ਦੀ ਜੋੜੀ।
ਚਾਵਾਂ ਦੇ ਨਾਲ ਪਾਲਿਆ ਸੀ ਸੁੰਦਰ ਜੋੜਾ, ਤਰ ਜਾਵਣ ਵਿੱਚ ਹਵਾ ਦੇ ਪਾ ਧਰਤ ਵਿਛੋੜਾ।
ਹੋ ਸਦਰ ਸੀ ਜੋ ਅਸਾਂ ਦੀ, ਹਾਂ ਸਦਰ ਸੀ ਜੋ ਅਸਾਂ ਦੀ।
ਸੰਗਤ ਜੀ, ਆਪਾਂ ਕਰ ਲਏ ਦਰਸ਼ਨ ਤੇ ਤੁਹਾਨੂੰ ਵੀ ਕਰਾਤੇ। ਹੁਣ ਚੱਲੇ ਆ ਵਾਪਸ ਤੇ ਕਰਦੇ ਆ ਕੱਲ ਜਿਹੜੀ ਆਪਾਂ ਹਾਈਕ ਕਰਨੀ ਆ ਉਹਦੀ ਤਿਆਰੀ।
ਵਲੌਗ ਚੰਗਾ ਲੱਗਿਆ ਕਮੈਂਟ ਕਰ ਦਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖ ਦਿਓ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਘਰੇ ਜਾ ਕੇ। ਤੁਹਾਨੂੰ ਦਿਖਾਉਣਾ ਆਪਦੀ ਵੈਨ ਦਾ ਹਾਲ। ਵੈਨ 'ਚ ਪੂਰਾ ਖਲਾਰਾ ਪਾਇਆ ਹੋਇਆ ਮੈਂ। ਵੈਨ ਨੂੰ ਵੀ ਸੈਟਅਪ ਕਰਦੇ ਹਾਂ ਤੇ ਆਪਣਾ ਬੈਗ ਵੀ ਪੈਕ ਕਰਦੇ ਹਾਂ। ਸਾਰੀਆਂ ਸੇਫਟੀ ਵਾਲੀਆਂ ਚੀਜ਼ਾਂ A to Z ਸਾਰਾ ਕੁਝ ਲੈ ਕੇ ਜਾਣਾ ਨਾਲ, ਕਿਉਂਕਿ ਜਿਹੜੀ ਜਗ੍ਹਾ ਤੇ ਆਪਾਂ ਜਾ ਰਹੇ ਹਾਂ ਉੱਥੇ ਕੋਈ ਨੈਟਵਰਕ ਨਹੀਂ ਹੋਣਾ। ਬਸ ਸਿਰਾ ਹੀ ਆ ਕੰਮ, ਨੈਟਵਰਕ ਜ਼ੋਨ ਤੋਂ ਬਾਹਰ ਹੀ ਜਾਣਾ। ਹਾਂ ਚਲੋ ਹੁਣ ਦਸ ਮਿੰਟ ਦੀ ਵਾਕ ਆ ਘਰ ਦੀ, ਵਾਕ ਕਰਦੇ ਹਾਂ ਤੇ ਘਰ ਚੱਲਦੇ ਹਾਂ। ਮੈਂ ਆ ਗਿਆ ਸੀ ਘਰੇ ਵਾਪਸ ਤੇ ਕਰ ਰਿਹਾ ਆਪਦਾ ਸਾਰਾ ਸਮਾਨ ਪੈਕ ਕੱਲ੍ਹ ਦੇ ਟ੍ਰਿਪ ਵਾਸਤੇ। ਤੇ ਘੁਮਾ ਕੇ ਕੈਮਰਾ ਤੁਹਾਨੂੰ ਦਿਖਾਉਣਾ ਮੈਂ ਕੀ ਕੀ ਪੈਕ ਕਰ ਚੁੱਕਿਆ। ਪੈਕ ਕੁਛ ਨਹੀਂ ਕੀਤਾ, ਸਟੈਕ ਕੀਤਾ, ਰੱਖਿਆ ਇੱਥੇ। ਆ ਸਾਰੀਆਂ ਚੀਜ਼ਾਂ ਪਈਆਂ, ਲਾਈਟਰ, ਟਾਰਚ, ਹੈਡ ਲੈਂਪ, ਇਹਦੇ ਵਿੱਚ ਮੇਰਾ ਜਿਵੇਂ ਸੈਨੀਟਾਈਜ਼ਰ ਆ, ਆਪਣੀ ਸਨਸਕਰੀਨ ਆ ਗਈ ਆ, ਸਾਰਾ ਸਮਾਨ ਹੈਗਾ। ਆਹ ਛੋਟਾ ਜਿਹਾ ਟੇਬਲ ਆ, ਆਹ ਨਾਲ ਛੋਟਾ ਜਿਹਾ ਹੀਟਰ ਆ, ਜੇ ਕੋਈ ਬੰਦਾ ਬਿਮਾਰ ਠਮਾਰ ਪੈਂਦਾ ਉਹਨੂੰ ਹੀਟਰ ਲਾ ਦਾਂਗੇ ਤੇ ਰਾਤ ਨੂੰ ਟੈਂਪਰੇਚਰ ਤਿੰਨ ਜਾਂ ਦੋ ਡਿਗਰੀ ਹੋ ਜਾਣਾ। ਆਹ ਟੈਂਟ ਆ, ਇਹਨੂੰ ਲਵੇਟਣਾ ਵਾ। ਤੇ ਉਹ ਪਿਆ ਬੈਗ ਮੇਰਾ ਹਾਈਕਿੰਗ ਵਾਲਾ, ਬੈਕਪੈਕਿੰਗ ਵਾਲਾ, ਉਹਦੇ ਵਿੱਚ ਪਾਉਣਾ ਸਾਰਾ ਸਮਾਨ। ਸੋ ਆਹ ਆਪਣਾ ਸਮਾਨ ਆ, ਰੈਡੀ ਆ। ਲਓ ਵੀ ਮਿੱਤਰੋ, ਤਕਰੀਬਨ ਡੇਢ ਘੰਟੇ ਬਾਅਦ ਆਪਣਾ ਬੈਗ ਵੀ ਰੈਡੀ ਆ ਤੇ ਆਪਾਂ ਆਪਣੀ ਵੈਨ ਵੀ ਚਮਕਾਤੀ ਆ। ਵੈਨ ਤੇ ਜਾਣਾ ਕਿਤੇ ਨਹੀਂਗਾ, ਬਸ ਵੈਨ ਵੈਸੇ ਹੀ ਸਾਫ਼ ਕਰਨੇ ਵਾਲੀ ਸੀ ਤੇ ਆਪਾਂ ਵੈਨ ਦਾ ਵੀ ਕਲੀਨ ਅਪ ਪੂਰਾ ਘੈਂਟ ਤਰੀਕੇ ਨਾਲ ਕਰ ਦਿੱਤਾ। ਤੇ ਹੁਣ ਬੈਗ ਹੋ ਗਿਆ ਪੈਕ। ਇਹਦੇ 'ਚ ਮੇਰੇ ਥੋੜੇ ਬਹੁਤੇ ਕੱਪੜੇ ਲੀੜੇ ਆਉਣੇ ਆ, ਟਾਵਲ ਆਉਣਾ ਛੋਟੇ ਵਾਲਾ, ਤੇ ਆਪਾਂ ਗੁੱਡ ਟੂ ਗੋ ਕਰ ਲਈ ਆ ਪੈਕਿੰਗ ਸਾਰੀ। ਹੁਣ ਵਾਲਮਾਰਟ ਜਾਣਾ, ਵਾਲਮਾਰਟ 'ਚ ਮੈਗੀ ਲਿਆਉਣੀ ਆ ਤੇ ਹੋਰ ਦੋ ਚਾਰ ਚੀਜ਼ਾਂ ਲਿਆਉਣੀਆਂ, ਫਿਰ ਆਪਣੀ ਕੰਪਲੀਟਲੀ ਸਾਰੀ ਤਿਆਰੀ ਆ। ਤੇ ਫਿਰ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਸਵੇਰੇ ਚਾਰ ਵਜੇ ਦੇ ਆਸ-ਪਾਸ, ਸਾਢੇ ਕੁ ਤਿੰਨ ਉੱਠਾਂਗੇ, ਚਾਰ ਵਜੇ ਤੱਕ ਤੁਹਾਨੂੰ ਆਪਾਂ ਸਤਿ ਸ੍ਰੀ ਅਕਾਲ ਬੁਲਾ ਦੇਣੀ ਆ। ਤੇ ਆਪਣਾ ਬੈਗ ਰੈਡੀ ਆ। ਹੁਣ ਵਲੌਗ ਐਡਿਟ ਕਰਦੇ ਆ ਨਗਰ ਕੀਰਤਨ ਵਾਲਾ, ਵਲੌਗ ਦਿਖਾਉਂਦੇ ਤੁਹਾਨੂੰ।